One and all is come on the stage. Baghi ਬਾਈ ਜੀ। Thank you. ਹਾਂਜੀ, ਤਾੜੀ ਹੋਣੀ ਚਾਹੀਦੀ ਤੁਹਾਡੀ ਖੁੱਲ ਕੇ। ਹਾਂ, ਸੱਚੀ ਗੱਲ, ਤੁਸੀਂ ਬਾਈ ਨੂੰ ਬਹੁਤ ਸਾਰਾ ਪਿਆਰ ਕਰਦੇ ਹੋ। ਹਾਂ, ਇੱਕ ਜ਼ਰੂਰੀ ਸਾਡੀ ਹੋਰ ਛੋਟੀ ਜਿਹੀ ਬੇਨਤੀ ਹੈ ਜੀ ਕਿ ਸਾਡੇ ਮਿਊਜ਼ੀਸ਼ੀਅਨਾਂ ਤੋਂ ਸਿਵਾਏ ਹੋਰ ਵੀ ਸਾਡਾ ਕੋਈ ਭਰਾ ਜਿਹੜਾ ਐਕਸਟਰਾ ਸਟੇਜ ਤੇ ਨਾ ਹੋਵੇ, ਕਿਉਂਕਿ ਤੁਸੀਂ ਬਾਈ ਜੀ ਨੂੰ ਸੁਣਨ ਲਈ ਬੁਲਾਇਆ ਹੈ ਤੇ ਜਿਹੜੀਆਂ ਫੋਟੋਆਂ ਨੇ ਉਹ ਸਾਰਿਆਂ ਨੂੰ ਐਂਡ ਤੇ ਕਰਾਵਾਂਗੇ ਆਪਾਂ ਸਾਰਿਆਂ ਨਾਲ। ਤੇ ਇਸ ਕਰਕੇ ਜਿੰਨੇ ਵੀ ਸਾਡੇ ਭਰਾ ਸਟੇਜ ਤੇ ਜਿਹੜੇ ਫਾਲਤੂ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਾਂ ਸਾਰੇ ਜਣੇ ਸਟੇਜ ਤੋਂ ਨੀਚੇ ਆ ਜਾਈਏ। ਸਿਰਫ ਮਜੀਸ਼ੀਅਨਸ ਜਾਂ ਸਾਡੇ ਬਾਉਂਸਰ ਵੀ, ਹਾਂ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਥੋੜੀ ਥੋੜੀ ਆਪਾਂ ਸਟੇਜ ਨੂੰ ਜਿਹੜਾ ਫ੍ਰੀ ਕਰ ਦਈਏ। ਬੜੀ ਮਿਹਰਬਾਨੀ ਹੋਏਗੀ ਤੁਹਾਡੀ ਸਾਰਿਆਂ ਦੀ।